ਜਿਹਦੇ ਮੂਹਰੇ ਤੁਸੀਂ ਮਾਈਕ ਕਰਦੇ ਸੀ, ਉਹੀ ਕਹਿ ਦਿੰਦਾ ਸੀ ਸਾਨੂੰ ਐਨਓਸੀ ਨਹੀਂ ਦਿੱਤੀ। ਤੇ ਪਿਛਲੇ ਜਦੋਂ ਸਰਪੰਚੀ ਦੇ ਇਲੈਕਸ਼ਨ ਹੋਏ, ਉਦੋਂ ਸਾਰਿਆਂ ਨੂੰ ਪਤਾ ਸੀ ਐਨਓਸੀ ਦੀ ਲੋੜ ਨਹੀਂ ਗੀ, ਤੁਸੀਂ ਐਫੀਡੇਵਿਟ ਲਾ ਸਕਦੇ ਹੋ, ਐਫੀਡੇਵਿਟ ਲਾ ਕੇ ਤੁਸੀਂ ਕਾਗਜ਼ ਭਰ ਸਕਦੇ ਹੋ। ਜੇ ਫਿਰ ਵੀ ਕੋਈ ਐਨਓਸੀ ਦਾ ਨਾਂ ਲੈਂਦਾ, ਇਹਦਾ ਮਤਲਬ ਇਹ ਆ ਵੀ ਉਸ ਬੰਦੇ ਨੂੰ ਵੀ ਪਤਾ ਵੀ ਐਨਓਸੀ ਦੀ ਤਾਂ ਲੋੜ ਹੀ ਨਹੀਂ ਗੀ, ਤੁਸੀਂ ਐਫੀਡੇਵਿਟ ਦਿਓ, ਐਫੀਡੇਵਿਟ ਦੇ ਕੇ ਕਾਗਜ਼ ਭਰ ਦਿਓ। ਜੇ ਫਿਰ ਵੀ ਉਹ ਬੰਦਾ ਇਹ ਕਹਿੰਦਾ ਸਾਨੂੰ ਐਨਓਸੀ ਨਹੀਂ ਮਿਲੀਗੀ, ਤਾਂ ਇਹਦਾ ਮਤਲਬ ਉਹ ਕਾਗਜ਼ ਭਰਨਾ ਨਹੀਂ ਚਾਹੁੰਦਾ, ਉਹ ਬਹਾਨਾ ਬਣਾਉਂਦਾ, ਚੌਂਕ ਬੰਦ ਕਰਦਾ। ਤਾਂ ਤੁਸੀਂ ਦੇਖਿਆ ਚਾਰੇ ਤਿੰਨੇ ਚਾਰੇ ਦਿਨ ਮੇਰੇ ਸਾਰੇ ਸਰਕਾਰ ਦੇ ਇਲੈਕਸ਼ਨ ਕਮਿਸ਼ਨ ਦੇ ਜਿਹੜੇ ਅਫਸਰ ਸੀਗੇ, ਉਹ ਸਾਰੇ ਪ੍ਰੋਪਰ ਉੱਥੇ ਬੈਠੇ ਨੇ, ਵੀਡੀਓਗ੍ਰਾਫੀਆਂ ਹੋਈਆਂ ਨੇ। ਤਾਂ ਜਿਹੜੀਆਂ ਮੈਂ ਦੋ ਵੀਡੀਓ ਦੀ ਤੁਹਾਨੂੰ ਗੱਲ ਕੀਤੀ ਆ, ਪਹਿਲੀ ਵੀ ਕੁੱਟਮਾਰ ਇਹਨਾਂ ਨੇ ਸ਼ੁਰੂ ਕੀਤੀ, ਅਸੀਂ ਚੁੱਪ ਰਹੇ, ਉਹ ਤੁਹਾਨੂੰ ਕਰੂੰਗਾ। ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਬਾਘੇ ਪੁਰਾਣੇ ਦੇ ਲੋਕਾਂ ਦੇ ਸਾਹਮਣੇ, ਜਿਹੜੇ ਆਸੇ-ਪਾਸੇ ਦੇ ਲੋਕਾਂ ਦੇ ਸਾਹਮਣੇ ਆ, ਜਿਨ੍ਹਾਂ ਮੂਹਰੇ ਬਹੁਤ ਚੰਗੇ ਬਣਦੇ ਆ ਵੀ ਜੀ ਅਸੀਂ ਤਾਂ ਜੀ ਐਂ ਕਰ ਦੇਣਾ ਸੀਗਾ ਜੀ, ਸਾਨੂੰ ਤਾਂ ਕਾਗਜ਼ ਹੀ ਨਹੀਂ ਭਰਨ ਦਿੱਤੇ ਗਏ, ਤਾਂ ਇਹਨਾਂ ਦਾ ਜਿਹੜਾ ਝੂਠ ਆ, ਇਹਨਾਂ ਦੀ ਜਿਹੜੀ ਨਟੰਕੀ ਆ, ਇਹਨਾਂ ਨੂੰ ਤਾਂ ਮੈਨੂੰ ਲੱਗਦਾ ਆਪਣੇ ਵਾਲੇ ਅਕਾਲੀ ਦਲ ਵਾਲਿਆਂ ਨੂੰ ਤਾਂ ਹਲਕੇ ਵਾਲਿਆਂ ਨੂੰ ਕਪਿਲ ਸ਼ਰਮਾ ਦੇ ਸ਼ੋਅ ਜਾਣਾ ਚਾਹੀਦਾ। ਜਿਹੜੇ ਹਿਸਾਬ ਨਾਲ ਇਹ ਜੋ ਨਾਅਰੇ ਲਾਉਂਦੇ ਨੇ, ਜੋ ਕੁਝ ਕਰਦੇ ਨੇ, ਕਦੇ ਚੌਂਕ 'ਚ ਬਹਿ ਗਏ, ਕਦੇ ਇੱਧਰ ਨੂੰ ਆ ਗਏ, ਕਦੇ ਉੱਧਰ ਨੂੰ ਭੱਜ ਗਏ। ਤਾਂ ਇਹ ਦੋ ਵੀਡੀਓ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਸੀਂ ਆਪਣੇ ਚੈਨਲਾਂ ਤੇ ਚਲਾਇਓ ਵੀ, ਤਾਂ ਕਿ ਲੋਕਾਂ ਨੂੰ ਅਸਲੀਅਤ ਪਤਾ ਲੱਗੇ। ਤੇ ਬਾਕੀ ਕੱਲ੍ਹ ਨੂੰ ਸਕਰੂਟਨੀ ਆ, ਉਹਦੇ ਵਿੱਚ ਡਾਕੂਮੈਂਟ ਵੈਰੀਫਾਈ ਹੋਣਗੇ, ਚੈੱਕ ਹੋਣਗੇ, ਜਿਹਦੀਆਂ ਕੋਈ ਕਮੀਆਂ ਪੇਸ਼ੀਆਂ ਨੇ। ਪਰਸੋਂ ਨੂੰ ਜੇ ਕੋਈ ਵਾਪਸ ਲੈਣੇ ਚਾਹੁੰਦਾ ਵਾਪਸ ਲੈ ਸਕਦਾ, ਤੇ ਨਾਲੇ ਪਰਸੋਂ ਨੂੰ ਕਲੀਅਰ ਹੋ ਜਾਊਗਾ ਵੀ ਕਿੰਨੇ ਕਿੰਨੇ ਕਾਗਜ਼ ਭਰੇ ਗਏ ਨੇ, ਤੇ ਉਸ ਤੋਂ ਬਾਅਦ ਆਪਾਂ ਇਲੈਕਸ਼ਨ 'ਚ ਆਵਾਂਗੇ। ਤੇ ਇਹੀ ਮੇਰੀਆਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀਆਂ ਸੀ। ਬਾਕੀ ਇੱਕ ਗੱਲ ਦੀ ਮੈਂ ਮਾਫੀ ਮੰਗਦਾ ਤੁਹਾਡੇ ਸਾਰਿਆਂ ਤੋਂ, ਸ਼ਹਿਰ ਤੋਂ ਵੀ, ਵੀ ਜਿਹੜਾ ਦੋ ਦਿਨ ਦਾ ਇਹ ਪ੍ਰੋਸੈਸ ਸੀਗਾ ਇਹ ਲੰਬਾ ਸੀ, ਹੋਣਾ ਨਹੀਂ ਸੀ ਚਾਹੀਦਾ, ਕਿਉਂਕਿ ਪੰਦਰਾਂ ਤਾਂ ਪੰਦਰਾਂ ਪੰਦਰਾਂ ਤਾਂ ਉਮੀਦਵਾਰ ਸੀ ਪਾਰਟੀਆਂ ਦੇ, ਸਾਰੇ ਪੰਤਾਲੀ ਬੰਦੇ ਬਣਦੇ ਸੀ, ਆਪਾਂ ਦੋ ਤਿੰਨ ਘੰਟਿਆਂ 'ਚ ਨਾਮਜ਼ਦਗੀਆਂ ਹੋ ਜਾਂਦੀਆਂ। ਉਹਦੇ ਕਰਕੇ ਸ਼ਹਿਰ ਨੂੰ ਵੀ ਪਰੇਸ਼ਾਨੀ ਆਈ, ਕਿਉਂਕਿ ਟ੍ਰੈਫਿਕ ਵਾਲੇ ਰੂਟ ਡਾਇਵਰਟ ਕਰਨੇ ਪਏ, ਤੇ ਇਹਨਾਂ ਨੇ ਵੀ ਜਾਣਬੁੱਝ ਕੇ ਚੌਂਕ ਜਾਮ ਕਰਕੇ ਰੱਖਿਆ ਵੀ ਮਾਹੌਲ ਬਣੇ। ਤਾਂ ਉਹਦੇ ਵਾਸਤੇ ਮੈਂ ਸ਼ਹਿਰ ਨਿਵਾਸੀਆਂ ਤੋਂ ਮਾਫੀ ਮੰਗਦਾ ਵੀ ਜਿਹੜਾ ਤੁਹਾਨੂੰ ਦੋ ਦਿਨ ਪਰੇਸ਼ਾਨੀਆਂ ਆਈਆਂ ਨੇ ਤੁਹਾਨੂੰ। ਤਾਂ ਇਹ ਮੇਰੀ ਪੂਰੀਆਂ ਤੁਹਾਨੂੰ ਬੇਨਤੀਆਂ ਸੀਗੀਆਂ। ਬਾਕੀ ਜੇ ਕੋਈ ਹੋਰ ਤੁਹਾਡਾ ਸਵਾਲ ਆ ਤਾਂ ਤੁਸੀਂ ਮੈਨੂੰ ਪੁੱਛੋ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਕਲੀਅਰ ਕਰਕੇ ਫਿਰ ਤੁਹਾਨੂੰ ਜਾਊਂਗਾ। ਤੇ ਤੁਸੀਂ ਆਏ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਡਰ ਕਿਉਂ ਇੰਨਾ?
ਮੈਂ ਚਾਹੁੰਦਾ ਸੀ ਵੀ ਕੋਈ ਨਾ ਕੋਈ ਪੱਤਰਕਾਰ ਆਪਣਾ ਪੁੱਛੇ। ਤੁਸੀਂ ਮੇਰੇ ਨਾਲ ਪੰਚਾਇਤੀ ਚੋਣਾਂ ਦੀ ਗੱਲ ਕੀਤੀ। ਪੂਰੇ ਪੰਜਾਬ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਮੈਂ ਔਨ ਰਿਕਾਰਡ ਕਹਿੰਦਾ, ਇੱਕੋ ਇੱਕ ਵਿਧਾਨ ਸਭਾ ਹਲਕਾ ਸੀ ਬਾਘਾ ਪੁਰਾਣਾ, ਜਿਹਦੇ ਵਿੱਚ ਇੱਕ ਵੀ ਮੈਂਬਰ, ਇੱਕ ਵੀ ਸਰਪੰਚ ਦੇ ਕਾਗਜ਼ ਨਹੀਂ ਕੈਂਸਲ ਹੋਏ। ਇਕਹੱਤਰ ਪੰਚਾਇਤਾਂ ਨੇ ਬਾਘੇ ਪੁਰਾਣੇ ਦੀਆਂ, ਇਹਨਾਂ ਦੇ ਪਿੰਡਾਂ ਤੋਂ ਲਾ ਕੇ ਮਾਹਲਾ ਕਲਾਂ, ਮਾਹਲਾ ਖੁਰਦ ਤੋਂ ਲਾ ਕੇ ਇੱਕ ਵੀ ਪਿੰਡ ਦੇ ਵਿੱਚ ਹਾਂ, ਜੇ ਕੋਈ ਦੂਰੋਂ ਬੈਠਾ ਹੀ ਡਰੀ ਜਾਵੇ, ਡਰਦਾ ਉਹ ਹੁੰਦਾ ਜਿਹਦੇ ਆਪਦੇ ਮਨ 'ਚ ਚੋਰ ਹੁੰਦਾ। ਜੇ ਕੋਈ ਦੂਰੋਂ ਬੈਠਾ ਹੀ ਡਰੀ ਜਾਵੇ ਸਾਨੂੰ ਐਂ ਕਰਨਗੇ, ਸਾਨੂੰ ਐਂ ਕਰਨਗੇ, ਉਹ ਇਹਨਾਂ ਦੇ ਮਨ 'ਚ ਚੋਰ ਤਾਂ ਸੀ ਕਿਉਂਕਿ ਇਹ ਕਰਦੇ ਰਹੇ ਨੇ। ਇਹਨਾਂ ਨੂੰ ਪਤਾ ਸੀਗਾ ਵੀ ਜੇ ਐਂ ਹੁੰਦੇ ਨੇ ਤਾਂ ਐਂ ਬੰਦੇ ਕੁੱਟੇ ਜਾਂਦੇ ਨੇ, ਐਂ ਕੁੱਟੇ ਜਾਂਦੇ ਨੇ। ਪਰ ਮੈਂ ਤੁਸੀਂ ਸਾਰਿਆਂ ਨੇ ਕਵਰੇਜ ਕੀਤਾ, ਕਵਰੇਜ ਕੀਤੀ ਆ ਮੇਰਾ ਪਿਛਲਾ ਸਾਰੇ ਦਾ ਸਾਰਾ ਪੰਚਾਇਤੀ ਚੋਣਾਂ। ਮੈਂ ਇਕਹੱਤਰ ਪੰਚਾਇਤਾਂ ਦੇ ਵਿੱਚੋਂ ਇੱਕ ਵੀ ਕੋਈ ਅਕਾਲੀ ਦਲ ਦਾ, ਕੋਈ ਕਾਂਗਰਸ ਦਾ, ਕਿਸੇ ਵੀ ਪਾਰਟੀ ਦਾ ਕੋਈ ਆਜ਼ਾਦ ਬੰਦਾ, ਹਾਂ ਜੇ ਕਿਸੇ ਕਾਗਜ਼ ਕੈਂਸਲ ਹੋਏ ਨੇ ਉਹਦੇ ਵਿੱਚੋਂ ਮੇਰੇ ਵਰਕਰਾਂ ਦੇ ਜ਼ਰੂਰ ਪੰਚਾਇਤੀ ਚੋਣਾਂ 'ਚ ਕਾਗਜ਼ ਕੈਂਸਲ ਹੋਏ ਨੇ। ਉਹਦੇ ਤੇ ਕਈ ਵਾਰ ਸਾਡੇ ਬੰਦਿਆਂ ਨੇ ਕਾਗਜ਼ ਗਲਤ ਭਰਤੇ। ਸਮਾਲਸਰ ਦੀ ਸਾਡੀ ਇੱਕ ਪੰਚਾਇਤ ਆ, ਸਾਡੇ ਦੋ ਤਿੰਨ ਪਿੰਡ ਨੇ ਜਿੱਥੇ ਮੇਰੇ ਬੰਦਿਆਂ ਦੇ ਕਾਗਜ਼ ਜ਼ਰੂਰ ਕੈਂਸਲ ਹੋ ਗਏ, ਤੇ ਉਹ ਵੀ ਮੈਂ ਠੀਕ ਕਰਾ ਕੇ ਚਾਹੁੰਦਾ, ਮੌਕੇ ਤੇ ਠੀਕ ਕਰਾ ਕੇ ਕਰਦਾ, ਪਰ ਮੈਂ ਕਰਾਈ ਨਹੀਂ। ਮੈਂ ਕਿਹਾ ਨਹੀਂ, ਮੈਰਿਟ ਤੇ ਚੱਲੂਗਾ। ਤਾਂ ਅਸੀਂ ਪੰਚਾਇਤਾਂ 'ਚ ਕਿਸੇ ਦੇ ਕਾਗਜ਼ ਨਹੀਂ ਕੈਂਸਲ ਕਰਾਏ, ਤੇ ਇੱਥੇ ਵੀ ਪ੍ਰੋਪਰ ਅਸੀਂ ਕਿਹਾ ਵੀ ਤੁਸੀਂ ਪੰਦਰਾਂ ਪੰਦਰਾਂ ਬੰਦੇ ਅੰਦਰ ਆਓ ਤੇ ਕਾਗਜ਼ ਭਰੋ। ਹੁਣ ਜੇ ਉਹ ਆਪ ਬੈਠੇ ਡਰੀ ਜਾਂਦੇ ਨੇ ਤਾਂ ਫਿਰ ਉਹਦੇ 'ਚ ਆਪਾਂ ਕਹਿ ਨਹੀਂ ਸਕਦੇ। ਹਾਂ, ਇੱਕ ਹੋਰ ਜ਼ਰੂਰੀ ਗੱਲ ਮੈਂ ਤੁਹਾਨੂੰ ਦੱਸਦਾ, ਤੁਸੀਂ ਤਾਂ ਨਹੀਂ ਪੁੱਛਿਆ, ਕਹਿੰਦੇ ਜੀ ਅੰਦਰ ਬੰਦੇ ਸੀਗੇ। ਉਹ ਅੰਦਰ ਬੰਦੇ ਨਹੀਂ ਸੀਗੇ ਜੀ ਸਾਡੇ। ਅਸੀਂ ਤੁਸੀਂ ਦੇਖਿਆ ਹੋਣਾ ਅੱਜ ਘੱਟੋ ਘੱਟ ਸ਼ਹਿਰ 'ਚ ਪੰਜ ਥਾਵਾਂ ਤੇ ਅਸੀਂ ਲੰਗਰ ਲਾਇਆ ਹੋਇਆ ਸੀ। ਗੇਟ ਦੇ ਬਾਹਰ ਵੀ ਲੰਗਰ ਲਾਇਆ ਸੀ, ਉੱਥੇ ਅਕਾਲੀ ਦਲ ਨੇ ਵੀ ਪ੍ਰਸ਼ਾਦਾ ਛਕਿਆ, ਕਾਂਗਰਸ ਨੇ ਵੀ ਛਕਿਆ, ਭਾਜਪਾ ਨੇ ਵੀ ਛਕਿਆ, ਆਮ ਲੋਕਾਂ ਨੇ ਵੀ ਛਕਿਆ। ਅਸੀਂ ਵੀ ਉੱਥੇ, ਮੇਰੇ ਵਰਕਰਾਂ ਨੇ ਵੀ ਉੱਥੇ ਰੋਟੀ ਖਾਧੀ। ਇਸੇ ਤਰ੍ਹਾਂ ਜਿਹੜੇ ਅੰਦਰ ਸਟਾਫ ਆ, ਪੱਚੀ ਬੰਦਿਆਂ ਦਾ ਸਟਾਫ ਆ, ਵੀਹ ਪੱਚੀ ਬੰਦਿਆਂ ਦਾ, ਉਹਨਾਂ ਵਾਸਤੇ ਪੰਦਰਾਂ ਪੰਦਰਾਂ ਕੈਂਡੀਡੇਟ ਆਜ਼ਾਦ ਬੰਦੇ ਸੀਗੇ, ਦਸ ਪੰਦਰਾਂ, ਲਗਭਗ ਪੰਜਾਹ ਤੋਂ ਸੱਠ ਜਾਣੇ ਸੀ। ਉਹਨਾਂ ਵਾਸਤੇ ਵੀ ਸਾਡਾ ਅੰਦਰ ਲੰਗਰ ਤਿਆਰ ਸੀ, ਉੱਥੇ ਵੀ ਮੇਰੇ ਪੰਜ ਦਸ ਬੰਦੇ ਲੰਗਰ ਵਰਤਾ ਰਹੇ ਸੀ। ਹੁਣ ਉਹ ਜੇ ਅਸਲ 'ਚ ਅਕਾਲੀ ਦਲ ਵਾਲਿਆਂ ਦਾ ਦਿਮਾਗ ਇੰਨਾ ਫਿਰ ਗਿਆ, ਉਹਨਾਂ ਨੇ ਧਰਮ ਨਾਲ ਪੰਗਾ ਹੀ ਇੰਨਾ ਲੈ ਲਿਆ, ਜੇ ਉਹਨਾਂ ਨੂੰ ਕੋਈ ਪ੍ਰਸ਼ਾਦੇ ਵਰਤਾਉਂਦਾ ਉਹ ਵੀ ਭੈੜਾ ਲੱਗਦਾ, ਉਹਨਾਂ ਨੂੰ ਇਹ ਲੱਗਦਾ ਸਾਨੂੰ ਕੁੱਟੂਗਾ। ਕਾਰਨ ਕਿਉਂ? ਕਾਰਨ ਇਹ ਆ ਵੀ ਉਹਨਾਂ ਨੇ ਪਿਛਲੇ ਬੇਅਦਬੀਆਂ ਕੀਤੀਆਂ ਤੇ ਉਹਦੀ ਸਜ਼ਾ ਮਿਲੀ ਆ, ਤਾਂ ਉਹ ਅੰਦਰ ਖੜੇ ਪ੍ਰਸ਼ਾਦੇ ਵਾਲਿਆਂ ਨੂੰ ਦੇਖ ਦੇਖ ਹੀ ਡਰੀ ਗਏ। ਤਾਂ ਇਹੋ ਜਿਹਾ ਕੁਛ ਨਹੀਂ ਸੀ, ਉੱਥੇ ਪ੍ਰਸ਼ਾਦੇ ਵਾਲੇ ਬੰਦੇ ਸੀ ਸਾਡੇ, ਤਾਂ ਕਿਸੇ ਨੂੰ ਕੁਛ ਨਹੀਂ ਸੀ ਹੋਣਾ। ਮੈਂ ਤੁਹਾਨੂੰ ਮੈਂ ਵੋਟਾਂ ਤੋਂ ਪਹਿਲਾਂ ਵੀ ਕਿਹਾ ਸੀਗਾ ਵੀ ਜਿੰਨਾ ਟਾਈਮ ਅੰਮ੍ਰਿਤਪਾਲ ਬਾਘੇ ਪੁਰਾਣੇ 'ਚ ਰਹੂਗਾ, ਜਿੰਨਾ ਟਾਈਮ ਮੈਂ ਰਾਜਨੀਤੀ ਕਰੂੰਗਾ, ਮੇਰੇ ਵਾਲੇ ਪਾਸਿਓਂ ਇੱਕ ਵੀ ਕਿਸੇ ਬੰਦੇ ਦੀ ਪੱਗ ਨਹੀਂ ਲਹੂ, ਕਿਸੇ ਵੀ ਮਾਂ ਭੈਣ ਨਾਲ ਕੋਈ ਬੇਇੱਜ਼ਤੀ ਨਾ ਹੋਊਗੀ, ਕਿਸੇ ਵੀ ਵਰਕਰ ਦਾ ਨਾ ਸਿਰ 'ਚ ਡਾਂਗ ਵੱਜੇ ਨਾ ਕੁਛ ਵੱਜੇ, ਤੇ ਨਾ ਕਿਸੇ ਤੇ ਪੋਲੀਟੀਕਲ ਪਰਚਾ। ਕੱਲ੍ਹ ਨੂੰ ਸਾਨੂੰ ਬਹੁਤ ਕਹਿੰਦੇ ਸੀ ਵੀ ਜੀ ਐਮਐਲਏ ਪੱਚੀ ਬੰਦਿਆਂ ਦੇ ਪਰਚਾ ਕਰਾਊ, ਕਹਿੰਦੇ ਚਾਲੀਆਂ ਤੇ ਕਰਾਊ। ਅੱਧੇ ਤਾਂ ਅੱਜ ਵੈਸੇ ਹੀ ਇਹਨਾਂ ਦੇ ਅਕਾਲੀ ਦਲ ਡਰਦੇ ਨਹੀਂ ਆਏ, ਕਹਿੰਦੇ ਬਈ ਸਾਡੇ ਤੇ ਪਰਚਾ ਹੋ ਗਿਆ। ਮੈਂ ਹੱਥ ਜੋੜੇ, ਮੈਂ ਕਿਹਾ ਨਹੀਂ ਵੀਰਿਆ, ਮੈਂ ਨਾ ਕਰਾਇਆ ਨਾ ਕਿਸੇ ਤੇ ਕਰਾਵਾਂ। ਹਾਂ, ਜੋ ਤੁਸੀਂ ਆ ਨਾਟਕ ਨੂਟਕ ਜੇ ਕਰਦੇ ਆ ਇਹ ਸਾਨੂੰ ਚੰਗੇ ਨਹੀਂ ਲੱਗਦੇ, ਤੁਸੀਂ ਕਰਦੇ ਰਿਹਾ ਕਰੋ, ਇਹ ਲੋਕ ਸਾਰੇ ਜਾਣਦੇ ਨੇ।
ਸਰ, ਉਹਨਾਂ ਦਾ ਇਹ ਵੀ ਇਲਜ਼ਾਮ ਸੀਗਾ ਕਿ ਜੇਕਰ ਐਸੇ
ਨਹੀਂ ਆ, ਮਤਲਬ ਲੋਕਤੰਤਰ ਆ, ਡੈਮੋਕ੍ਰੇਸੀ ਆ, ਕੋਈ ਵੀ ਸੰਸਥਾ ਜਦੋਂ ਇਲੈਕਸ਼ਨ ਕਰਾਉਂਦੀ ਹੈ, ਚਾਹੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਹੈ, ਚਾਹੇ ਪੰਜਾਬ ਦਾ ਇਲੈਕਸ਼ਨ ਕਮਿਸ਼ਨ ਆ, ਹਮੇਸ਼ਾ ਹੀ ਆਪਾਂ ਇਹ ਕਰਦੇ ਆ ਵੀ ਜਿਹੜੇ ਜਿਹੜੇ ਕੈਂਡੀਡੇਟ ਹੁੰਦੇ ਨੇ, ਜਿਹੜੇ ਜਿਹੜੇ ਉਮੀਦਵਾਰ ਹੁੰਦੇ ਨੇ, ਉਹ ਜਾਂਦੇ ਨੇ, ਉਹ ਜਾ ਕੇ ਆਪਣੇ ਨੋਮੀਨੇਸ਼ਨ ਫਾਈਲ ਕਰਦੇ ਨੇ। ਹੁਣ ਇਹ ਕਹਿੰਦੇ ਵੀ ਜੇ ਸਾਡੇ ਵਾਲੇ ਪੰਦਰਾਂ ਕੈਂਡੀਡੇਟ ਨੇ, ਸਾਡੇ ਨੋਮੀਨੇਸ਼ਨ ਤਿੰਨ ਸੌ ਬੰਦਾ ਜਾਊਗਾ ਅੰਦਰ, ਅਸੀਂ ਨਾਅਰੇ ਮਾਰਦੇ ਜਾਵਾਂਗੇ, ਰੌਲਾ ਪਾਉਂਦੇ ਜਾਵਾਂਗੇ। ਇਹ ਤਾਂ ਕਿਤੇ ਇਜਾਜ਼ਤ ਨਹੀਂ, ਕਿਤੇ ਸਰਕਾਰੀ ਦਫ਼ਤਰ ਦੇ ਵਿੱਚ ਸਾਨੂੰ ਵੀ ਇਹ ਇੰਸਟਰਕਸ਼ਨ ਆਈਆਂ ਸੀਗੀਆਂ। ਮੈਂ ਤੁਸੀਂ ਦੇਖਿਆ ਹੋਣਾ, ਮੈਂ ਤਿੰਨ ਦਿਨ ਉੱਥੇ ਨਹੀਂ ਸੀਗਾ, ਮੈਨੂੰ ਆਈਆਂ ਸੀਗੀਆਂ ਵੀ ਤੂੰ ਐਮਐਲਏ ਆ, ਤੂੰ ਐਮਐਲਏ ਹੋ ਕੇ ਕਿਉਂਕਿ ਨਗਰ ਕੌਂਸਲ ਦੇ ਇਲੈਕਸ਼ਨ ਨੇ ਤੇ ਤੂੰ ਅੰਦਰ ਜਾ ਹੀ ਨਹੀਂ ਸਕਦਾ ਬੀਡੀਪੀਓ ਦਫ਼ਤਰ। ਮੈਨੂੰ ਕਿਸੇ ਨੇ ਤਿੰਨ ਦਿਨ ਦੇਖਿਆ, ਮੈਂ ਗਿਆ ਹੀ ਨਹੀਂਗਾ ਬੀਡੀਪੀਓ ਦਫ਼ਤਰ। ਨਹੀਂ ਬਾਕੀ ਜਗ੍ਹਾ ਤੇ ਕੀ ਹੁੰਦਾ, ਇਹ ਪਿਛਲੀ ਵਾਰ ਕਾਂਗਰਸ ਵਾਲੇ ਕੀ ਕਰਦੇ ਸੀ, ਹਜ਼ਾਰ ਬੰਦਾ ਡਾਂਗਾ ਲੈ ਕੇ ਅੰਦਰ, ਸਾਰੇ ਅੰਦਰ ਐਸਡੀਐਮ ਸਾਹਿਬ ਦੇ ਗੋਡੇ ਨਾਲ ਗੋਡਾ ਜੋੜ ਕੇ ਬੈਠੇ ਸੀਗੇ ਵੀ ਜੇ ਕੋਈ ਲੰਘ ਵੀ ਜਾਵੇ ਤਾਂ ਇੱਥੇ ਫਾਈਲਾਂ ਪਾੜਾਂਗੇ। ਤਾਂ ਮੈਂ ਤਾਂ ਆਪ ਹੈ ਨਹੀਂ ਸੀਗਾ, ਆਪ ਨਹੀਂ ਆਇਆ ਤਿੰਨ ਦਿਨ, ਤਾਂ ਨਹੀਂ ਆਇਆਗਾ। ਹੋਰ ਮੈਂ ਇਹਨਾਂ ਤੋਂ ਚੋਰਾਂ ਤੋਂ ਡਰਦਾ ਥੋੜੀ ਨਹੀਂ ਆਇਆਗਾ। ਤਾਂ ਇਹੀ ਆ, ਪੰਦਰਾਂ ਬੰਦੇ ਜਦੋਂ ਮਰਜ਼ੀ ਜਾਂਦੇ। ਜਿਹੜੀ ਮੈਂ ਤੁਹਾਨੂੰ ਵੀਡੀਓ ਦੀ ਗੱਲ ਕਰਦਾ, ਮੈਂ ਸੈਕੰਡ ਵੀਡੀਓ ਤੁਹਾਨੂੰ ਜਿਹੜੀ ਦੇਊਂਗਾ, ਤੁਸੀਂ ਚਲਾਇਓ, ਉਹਦੇ 'ਚ ਤੁਹਾਨੂੰ ਕਲੀਅਰਲੀ ਪਤਾ ਲੱਗ ਜਾਊਗਾ ਵੀ ਸਾਡੇ ਅਫਸਰਾਂ ਨੇ ਬਕਾਇਦਾ ਕਿਹਾ ਵੀ ਤੁਸੀਂ ਆਓ ਕਾਗਜ਼ ਭਰੋ, ਤੇ ਉਹ ਗੇਟ 'ਚੋਂ ਮੁੜ ਗਏ,
ਐਮਐਲਏ ਸਾਹਿਬ, ਤੁਸੀਂ ਐਨਓਸੀ ਦੀ ਗੱਲ ਕੀਤੀ ਹੈ ਵੀ ਐਨਓਸੀ ਜਦ ਨਹੀਂ ਮਿਲੀ ਤਾਂ ਸਵੈ ਘੋਸ਼ਣਾ ਪੱਤਰ ਜਿਹੜਾ ਲਾ ਕੇ ਜਾਣਾ।
ਉੱਥੋਂ ਧੱਕਾ ਧੱਕੀ ਮਾਰ ਕੇ ਮੁੜਿਆ ਉਹ। ਤਾਂ ਇਹ ਚੰਗੀ ਤਰ੍ਹਾਂ ਜਾਣਦੇ ਐਨਓਸੀ ਤੇ ਸਵੈ ਘੋਸ਼ਣਾ ਪੱਤਰ ਜਿਹੜਾ ਤੁਸੀਂ ਮਰਜ਼ੀ ਲੈ ਲਓ, ਇਹ ਜਿਹਾ ਕੁਛ ਨਹੀਂ।
ਐਮਐਲਏ ਸਾਹਿਬ, ਤੁਸੀਂ ਪਹਿਲਾਂ ਸਾਹਮਣੇ ਆ ਕੇ ਪ੍ਰੈਸ ਕਾਨਫਰੰਸ ਕਿਉਂ ਨਹੀਂ ਕੀਤੀ, ਅੱਜ ਕੀਤੀ ਹੈ ਜੀ? ਚੱਲਦੇ ਆ, ਆਪਣਾ ਧਰਨੇ ਲੱਗ ਰਹੇ ਸੀਗੇ ਜੀ।
ਨਹੀਂ, ਮੈਂ ਲੜਾਈ ਨਹੀਂ ਪਾਉਣਾ ਚਾਹੁੰਦਾ ਯਾਰ। ਇਹ ਚਾਹੁੰਦੇ ਸੀਗੇ ਵੀ ਐਮਐਲਏ ਆਵੇ ਤੇ ਅਸੀਂ ਰੌਲਾ ਰੱਪਾ ਪਾਈਏ ਵੀ ਇੱਕ ਦੋ ਦੇ ਸਿਰ। ਅਸਲ 'ਚ ਅਕਾਲੀ ਦਲ ਵਾਲੇ ਲੀਡਰ ਨੇ ਜਿਹੜੇ, ਜਿੰਨਾ ਟਾਈਮ ਉਹ ਆਪਦੇ ਵਰਕਰਾਂ ਦੇ ਕੁੱਟ ਨਹੀਂ ਨਾ ਪਾਉਂਦੇ ਵੀਹ ਪੰਜਾਹਾਂ ਦੇ, ਉਹਨਾਂ ਪਿਓ ਪੁੱਤ ਨੂੰ ਘਰੇ ਜਾ ਕੇ ਨੀਂਦ ਨਹੀਂ ਆਉਂਦੀ।
ਬਿਲਕੁਲ ਸਹੀ ਹੈ।
ਹਾਂ, ਮਤਲਬ ਉਹਨਾਂ ਨੂੰ ਦੋਵਾਂ ਜਾਣਿਆਂ ਨੂੰ ਘਰੇ ਜਾ ਕੇ ਨੀਂਦ ਨਹੀਂ ਆਉਂਦੀ। ਬੈਠੇ ਐਵੇਂ ਪੰਜ ਦਸ ਬੰਦੇ ਨੇ ਕਰੀ ਜਾਂਦੇ ਲਾਸ਼ਾਂ ਉੱਤੋਂ ਦੀ ਜਾਵਾਂਗੇ। ਉਹ ਅੱਗੇ ਤੁਸੀਂ ਕਹਿੰਦੇ ਕਿ ਮੋਰਚੇ ਜਿੱਤ ਲਏ ਲਾਸ਼ਾਂ ਉੱਤੋਂ ਦੀ ਜਾਣ ਨੂੰ। ਕਾਗਜ਼ ਭਰਨ, ਇੱਕ ਮਿੰਟ, ਕਾਗਜ਼ ਭਰਨ ਆਏ ਆ ਤਾਂ ਮੈਂ ਤਾਂ ਤਿੰਨ ਦਿਨ ਤਾਂ ਹੀ ਨਹੀਂ ਆਇਆ ਕਿਉਂਕਿ ਮੇਰਾ ਫਰਜ਼ ਨਹੀਂਗਾ ਯਾਰ, ਨਗਰ ਕੌਂਸਲ ਦੇ ਇਲੈਕਸ਼ਨ ਆ। ਮੈਂ ਤਾਂ ਅੱਜ ਤੁਹਾਡੇ ਸਾਹਮਣੇ ਆ ਕੇ ਗੱਲਾਂ ਕਲੀਅਰ ਕੀਤੀਆਂ ਨੇ। ਤੇ ਜੇ ਮੈਂ ਦੋ ਦਿਨ ਕੱਲ੍ਹ ਆਉਂਦਾ, ਪਰਸੋਂ ਆਉਂਦਾ, ਤਾਂ ਕਈ ਵਾਰ ਆਮੋ ਸਾਹਮਣੇ ਹੋ ਕੇ ਤਕਰਾਰ ਵੱਧ ਜਾਂਦੀ ਹੈ, ਕਲੈਸ਼ ਵੱਧ ਜਾਂਦਾ, ਤਾਂ ਉਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਬਾਕੀ ਮੇਰੇ ਸਾਸੇ ਪਤਾ ਕੀ ਹੈ ਜੀ, ਉਧਰਲੇ ਪਾਸੇ ਆਇਆ ਵੀ ਸਾਡਾ ਲੀਡਰ, ਸਾਡਾ ਜਥੇਦਾਰ, ਸਾਡਾ ਐ, ਦੂਜੇ ਕੀੜੇ ਮਕੌੜੇ ਸਾਰੇ। ਸਾਡੇ ਵਾਲੇ ਪਾਸੇ ਨਹੀਂ, ਸਾਡੇ ਆ ਮਾਨ ਵਰਗੇ ਜਿੰਨੇ ਖੜੇ ਨੇ, ਮੇਰੇ ਤਾਂ ਸਾਰੇ ਐਮਐਲਏ ਹੀ ਨੇ, ਸਾਡੇ ਤਾਂ ਸਾਰੇ ਬਰਾਬਰ ਹੀ ਨੇ। ਸਾਡੇ ਵਾਲੇ ਪਾਸੇ ਕੋਈ ਆਹਾ ਫਰਕ ਨਹੀਂਗਾ, ਸਾਡੇ ਵਾਲੇ ਪਾਸੇ ਇਹ ਆ, ਉਧਰਲਾ ਐਂ ਫਰਕ ਆ ਵੀ ਸਾਡਾ ਫਲਾਣਾ ਆ ਕੇ ਖੜ ਗਿਆ ਜੀ, ਇਹ ਹੋ ਗਿਆ। ਮੇਰੇ ਤਾਂ ਗਗਨ ਵਰਗੇ ਜਿੰਨੇ ਮਾਨ ਵਰਗੇ ਆ ਸਾਡੇ, ਇਹ ਸਾਰੇ ਐਮਐਲਏ ਹੀ ਨੇ। ਇਹ ਤਾਂ ਜਿੰਨੀ ਕਿ ਮੇਰੇ ਚ ਪਾਵਰ ਆ, ਉਨੀ ਕੁ ਉਹਨਾਂ ਚ ਆ। ਹੁਣ ਮੈਂ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਸ਼ਹਿਰ ਵਾਲਿਆਂ ਨੂੰ ਵੀ ਜਿਹੜੇ ਮੇਰੇ ਆ ਪੰਦਰਾਂ ਬਹੁਤ ਸਾਫ਼ ਅਕਸ ਵਾਲੇ ਆ, ਵੀ ਪਰਮਾਤਮਾ ਇਹਨਾਂ ਨੂੰ ਵੀ ਮੋਹਰਾਂ ਦੇਵੇ, ਇਹਨਾਂ ਨੂੰ ਵੀ ਉਨੀ ਪਾਵਰ ਦੇਵੇ ਵੀ ਪੰਦਰਾਂ ਐਮਐਲਏ ਇਹ ਬਣ ਜਾਣ, ਸੱਠ ਸੱਤਰ ਐਮਐਲਏ ਸਾਡੇ ਪਿੰਡਾਂ 'ਚ ਬਣ ਗਏ। ਜਦੋਂ ਸਾਡਾ ਬਾਘੇ ਪੁਰਾਣੇ ਚੋਂ ਸਵਾ ਕੁ ਸੌ ਐਮਐਲਏ ਹੋ ਗਿਆ, ਫਿਰ ਅਸੀਂ ਲੋਕਾਂ ਦੇ ਬਹੁਤ ਸੋਹਣੇ ਕੰਮ ਕਰਾਂਗੇ ਪਿਆਰ। ਠੀਕ।
ਪਾਰਟੀ ਜਿੰਦਾਬਾਦ। ਆਮ।